ਅੱਜ ਮੈਂ ਅਗਰ ਆਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਤੇ ਖੜਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ। ਤੇ ਬਾਕੀ ਜਿਹੜਾ ਲੋਕਾਂ ਨੇ, ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਭੁਲੱਥ ਦੇ ਸਮੇਤ ਅਰਦਾਸਾਂ ਕੀਤੀਆਂ, ਇਹ ਉਹਨਾਂ ਦੀ ਬਦੌਲਤ ਆ। ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ, ਮਤਲਬ ਮੇਰਾ ਇੱਦਾਂ ਚੀਚੀ ਦੇ ਨਹੁੰ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ 'ਚ, ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀਗੀ। ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨੀਗਾ, ਮੈਂ ਨਿਰਦੋਸ਼ ਹਾਂ। ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ, ਜਿੰਨਾ ਵੀ ਲੱਗਿਆ ਚਾਰ ਚੂਰ ਮਹੀਨੇ ਦਾ, ਇਹ ਮੇਰਾ ਮੈਂ ਇਹਨੂੰ ਕੱਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅੱਛੀ state of mind and will power ਦੇ ਨਾਲ ਕੱਟਿਆ ਵਾ। ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ, ਆਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼। ਇਹ ਜਿੱਦਾਂ ਦੇ ਆ ਝੂਠੇ ਝਾਠੇ ਜੇ ਮੁਕੱਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਐਂਡ ਪਾਰਟੀ ਨੇ, ਇਹਨੂੰ ਲੜਨ ਦੀ ਸਮਰੱਥਾ ਦੇ। ਇਕੱਲੇ ਆਪਣੇ ਲੜਨ ਦੀ ਸਮਰੱਥਾ ਨਾ ਦੇ, ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਏ ਤੇ ਜ਼ੁਲਮ ਹੋਵੇ, ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ, ਇਹ ਅਰਦਾਸ ਕਰਨਾ। ਇਹ ਉਹ ਇੱਕ ਅਲੱਗਾ ਸਬਜੈਕਟ ਆ, ਅੱਜ ਮੈਂ ਵੈਸੇ ਉਹਦੇ ਗੱਲ ਨਹੀਂ ਕਰ ਰਿਹਾ, ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ, ਦੇਖੋ ਇਹ ਇਸ ਤਰ੍ਹਾਂ ਨਾਲ ਆ ਕਿ ਐ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਹੈ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲੀਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ। ਫਾਰੂਕ ਅਬਦੁੱਲਾ ਔਰ ਔਰ ਜਿਹੜੀ ਮਹਿਬੂਬਾ ਸਮੇਤ ਨੀਚੇ ਸਟਾਲਿਨ ਤੱਕ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ, ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ, ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ, ਉਹਦੇ ਚ ਉਹਨਾਂ ਨੂੰ ਵੀ ਨਾ ਉਹਨਾਂ ਦਾ ਮਤਲਬ they have included the names. So therefore ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਇੰਸ, ਅਸੀਂ ਮੈਂ ਉਸ ਅਲਾਇੰਸ, ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ, ਚਾਹੇ ਉਹ ਕੇਜਰੀਵਾਲ ਕਹਿ ਲਓ ਜਾਂ ਭਗਵੰਤ ਆ, ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪੱਧਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ। ਔਰ ਜਿੱਦਾਂ ਦਾ ਵੀ ਉਹ ਕਰਨਗੇ, ਕੀ ਕਰਦੇ ਨੇ, ਕਿੱਦਾਂ ਕਰਦੇ ਨੇ, ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ alliance doesn't make any sense with Aam Aadmi Party, ਕਿਉਂਕਿ ਆਪਣਾ ਉਦੇਸ਼ ਕੀ ਹੈ? ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਹੈ। There is no point for number one party ਅੱਜ ਦੀ ਡੇਟ ਵਿੱਚ, ਮਤਲਬ according to the strength, number one party Aam Aadmi Party, number two Congress ਆ। ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡਿਫੀਟ ਕਰਨ ਦਾ ਤਾਂ ਤੁਕ ਨਹੀਂ ਬਣਦੀ।
ਹੁਣ ਦੇਖਦੇ ਹਾਂ ਕਿ ਅਗਰ ਹੁੰਦਾ ਜਾਂ ਨਹੀਂ ਹੁੰਦਾ, ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂੰਗਾ। ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ।
ਤੇ ਸਰ, ਤੁਸੀਂ ਪਾਰਟ ਹੋਵੋਗੇ ਜੇਕਰ ਗੱਠਜੋੜ ਹੋ ਜਾਂਦਾ ਹੈ? ਪਰ ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਦਾ ਬਾਰੇ ਗੱਲ ਕਰ ਰਹੇ ਹੋ, ਸਰਕਾਰ ਬਾਰੇ ਗੱਲ ਕਰ ਰਹੇ ਹੋ।
ਤੁਹਾਨੂੰ ਮੈਂ ਕਿਹਾ ਨਾ ਤੁਹਾਨੂੰ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ, ਫੋਟੋਆਂ ਖਿਚਾਉਣ ਜਾ ਰਹੇ ਨੇ, ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਹਲੀ 'ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ, ਮੇਰੀ ਆਜ਼ਾਦੀ ਨੂੰ ਮਤਲਬ ਖੋਹਣ ਵਾਸਤੇ। ਤੇ ਉਹ ਤਾਂ ਅਲੱਗ ਗੱਲ ਹੈ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਐਂਟਰਟੇਨ ਨਹੀਂ ਕੀਤਾ, ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ। ਜਿਹੜੇ ਬੇਅਦਬੀਆਂ ਦੇ ਕੇਸਿਸ ਚੱਲ ਰਹੇ, ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕਸਪੋਜ਼ ਕੀਤਾ ਵਾ। ਤਾਂ ਤਾਂ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇਓਰਟੀਜ਼ ਰੋਂਗ ਨੇ, ਔਰ ਜਿਹੜਾ ਭਗਵੰਤ ਨੇ ਇੰਨੀ ਐਨਰਜੀ ਵੇਸਟ ਕੀਤੀ ਆ ਟੂ ਵਿਕਟਮਾਈਜ਼ ਪੀਪਲ ਪਰਚੇ ਦਰਜ ਕਰਕੇ, ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ, ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪਨਸੇਟ ਕਰੋ ਜਿਹੜੇ ਫਲੱਡਸ ਫਲੱਡਸ ਆਏ ਸੀਗੇ, ਅੱਜ ਤਾਈਂ ਨਹੀਂ ਕੀਤਾ ਉਹਨਾਂ ਨੂੰ। ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ, ਹਸਪੀਟਲਸ ਦੀ ਗੱਲ ਕਰ ਰਹੇ ਹੋ, do something good, curb the drugs, ਬੇਅਦਬੀ ਚ ਇਨਸਾਫ ਦਿਓ। ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ, ਇਹਨੂੰ ਫੜ ਦਿਓ, ਇੰਨਾ ਜ਼ੁਲਮ ਤਾਂ ਕਦੀ ਕੈਪਟਨ ਤੇ ਬਾਦਲ ਨੇ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਅ ਪਾਰਟੀ ਕਰ ਰਹੀ ਹੈ।
ਤੁਸੀਂ ਜੇਲ੍ਹ 'ਚ ਰਹੇ ਹੋ ਕਿ ਜੇਲ੍ਹ 'ਚ ਨਸ਼ਾ ਹੈਗਾ ਜੀ?
ਮੈਂ ਤੁਹਾਨੂੰ ਦੱਸਦਾ, ਹਜ਼ਾਰ ਆਦਮੀ ਆ ਨਾਭੇ ਜੇਲ੍ਹ 'ਚ, ਨੌ ਸੌ ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ।
ਪੱਕਾ ਹੀ।
There is ਹਾਂ there is no there is no nothing known as de addiction. ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ, ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ। ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ, ਡੀ ਐਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ, ਬਟ ਆਲ ਇਨਫੈਕਟ ਮਤਲਬ ਤੁਸੀਂ ਅੰਦਾਜ਼ਾ ਲਾਓ ਨੱਬੇ ਪਰਸੈਂਟ ਅੰਦਰ ਜੇਲ੍ਹ ਦੇ ਲੋਕੀ ਉਹ ਉਹ ਡੇਲੀ ਡੋਜ਼ਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ, ਐਡਿਕਟਸ ਬਣਾਇਆ ਜਾ ਰਿਹਾ ਜੀ।
ਰਾਮ ਮੰਦਿਰ ਤੇ ਕੀ ਕਹੋਗੇ ਜੀ, ਜਿਹੜਾ ਬੜਾ ਵੱਡਾ ਇੱਕ ਆਯੋਜਨ ਹੋ ਰਿਹਾ?
ਮੈਂ ਤਾਂ ਇੰਨਾ ਹੀ ਕਹੂੰਗਾ ਕਿ ਮੈਂ ਅਸੀਂ ਤਾਂ ਯਾਰ ਸਾਰੇ, ਮੈਨੂੰ ਤਾਂ ਬਚਪਨ ਤੋਂ ਇਹ ਸਿਖਾਇਆ ਸਿਖਾਇਆ ਗਿਆ, ਸਾਰੇ ਧਰਮਾਂ ਦਾ ਸਤਿਕਾਰ ਕਰੋ।
Thank you ਜੀ।
ਧੰਨਵਾਦ।
ਸਰ, ਡੇਰਾ ਮੁਖੀ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਉੱਪਰ ਕਰ ਯਾਰ ਭਾਈ।
ਉਹ ਤਾਂ ਹੁਣ ਚਲੋ ਕੰਮ ਤਾਂ ਕੋਰਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ, ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ I cannot intervene and that's a matter of.
ਬੰਦੀ ਸਿੰਘੀ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਕਰ ਰਹੇ।
ਇਹ ਮੈਂ ਜ਼ਰੂਰ ਕਹਿ ਸਕਦਾ, ਉਹ ਤਾਂ ਬੇਇਨਸਾਫੀ ਹੋ ਹੀ ਰਹੀ ਹੈ, ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਡਲੀ। ਤੁਸੀਂ ਹੁਣ ਸਮਝੋ ਨਾ, ਮੇਰੇ ਤੋਂ ਕੁਹਾ ਕੇ ਮੇਰੀ ਬੇਲ ਨੇ ਨਾ ਕੈਂਸਲ ਕਰਾਉਣੀ।
ਤੁਹਾਨੂੰ ਇਨਵੀਟੇਸ਼ਨ ਆਇਆ ਅਯੋਧਿਆ ਮਾਮਲੇ 'ਚ? ਇਨਵੀਟੇਸ਼ਨ ਆਇਆ ਤੁਹਾਨੂੰ?
ਹਾਂਜੀ, ਨਹੀਂ, ਮੈਨੂੰ ਨਹੀਂ ਕਿਸੇ ਨੇ ਆਇਆ।
ਤੁਸੀਂ ਜਾਓਗੇ ਅਯੋਧਿਆ?
ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਕਿ ਸਭ ਦਾ ਧਰਮਾਂ ਦਾ ਸਤਿਕਾਰ ਕਰੋ। ਮੈਂ ਮੰਦਰ, ਮਸਜਿਦ, ਈਦਗਾਹ ਔਰ ਚਰਚ, ਮੈਨੂੰ ਤਾਂ ਜਿੱਥੇ ਵੀ ਕੋਈ ਸੱਦਦਾ ਮੈਂ ਹਮੇਸ਼ਾ ਜਾਂਦਾ।
ਠੀਕ।